ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਨਵਾਂ ਸ਼ਹਿਰ। ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਾਂਗੇ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਬਹੁਤ ਜਲਦੀ ਜਿਹੜੀ ਇੱਥੋਂ ਫਲੈਗ ਮਾਰਚ ਜਿਹੜੀ ਹੈਗੀ ਪੰਦਰਾਂ ਅਗਸਤ ਨੂੰ ਮੁੱਖ ਰੱਖਦਿਆਂ ਹੋਇਆਂ ਝੰਡੀ ਦੇ ਰਹੇ ਨੇ। ਪੰਦਰਾਂ ਅਗਸਤ ਨੂੰ ਮੁੱਖ ਰੱਖਦਿਆਂ ਹੋਇਆਂ ਵੱਡਾ ਫਲੈਗ ਮਾਰਚ ਨਵਾਂ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ। ਸਿੱਧੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ। ਪਿਆਰੇ ਸਾਥੀਓ, ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਨਵਾਂ ਸ਼ਹਿਰ। ਨਵਾਂ ਸ਼ਹਿਰ ਦੀਆਂ ਜੇ ਤਸਵੀਰਾਂ ਸਾਂਝੀਆਂ ਕरें, ਇੱਥੋਂ ਦੇ ਮਾਣਯੋਗ ਐਸਐਸਪੀ ਸਾਹਿਬਾਨ ਸ਼ਹੀਦ ਭਗਤ ਸਿੰਘ ਨਗਰ ਦੇ ਡਾਕਟਰ ਮਹਿਤਾਬ ਸਿੰਘ ਜੀ ਦੀ ਅਗਵਾਈ ਦੇ ਹੇਠਾਂ ਅੱਜ ਬਹੁਤ ਵੱਡਾ ਫਲੈਗ ਮਾਰਚ ਦੀ ਤਿਆਰੀ ਜਿਹੜੀ ਬਿਲਕੁਲ ਜਲਦੀ ਹੋ ਰਹੀ ਹੈ। ਨਵਾਂ ਸ਼ਹਿਰ ਨੂੰ ਮੁੱਖ ਰੱਖਦੇ ਹੋਏ ਜੇ ਪੰਦਰਾਂ ਅਗਸਤ ਦੀ ਗੱਲ ਕੀਤੀ ਜਾਵੇ, ਪੰਦਰਾਂ ਅਗਸਤ ਨੂੰ ਮੁੱਖ ਰੱਖਦਿਆਂ ਹੋਇਆਂ ਬਿਲਕੁਲ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੰਦਰਾਂ ਅਗਸਤ ਨੂੰ ਦੇਖਣ ਦੇ ਲਈ ਸਕੂਲ ਦੇ ਬੱਚੇ ਦੂਰ ਦੁਰਾਡੇ ਤੋਂ ਵੀ ਆਉਂਦੇ ਨੇ। ਬਹੁਤ ਹੀ ਵਧੀਆ ਜਿਹੜਾ ਫੰਕਸ਼ਨ ਹੈ ਉਹ ਵਿਸ਼ੇਸ਼ ਤੌਰ 'ਤੇ ਕੀਤਾ ਜਾਂਦਾ ਹੈਗਾ। ਪੰਜਾਬ ਪੁਲਿਸ ਦਾ ਵੱਡਾ ਫਲੈਗ ਮਾਰਚ ਜੇ ਨਵਾਂ ਸ਼ਹਿਰ ਦੀ ਗੱਲ ਕਰੀਏ, ਨਵਾਂ ਸ਼ਹਿਰ ਦੇ ਵਿੱਚ ਹੁਣ ਜਾ ਰਿਹਾ। ਨੌਜਵਾਨ ਬਿਲਕੁਲ ਤਿਆਰ ਨੇ। ਬਹੁਤ ਜਲਦੀ ਫਲੈਗ ਮਾਰਚ ਜਿਹੜਾ ਤਿਆਰੀਆਂ ਹੋ ਰਹੀਆਂ, ਬਹੁਤ ਜਲਦੀ ਫਲੈਗ ਮਾਰਚ ਨਵਾਂ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ। ਪੰਜਾਬ ਪੁਲਿਸ ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਇੱਥੋਂ ਦੇ ਮਾਨਯੋਗ ਆਈ ਪੀ ਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੀ ਰਹਿਨੁਮਾਈ ਹੁਕਮਾਂ ਨਿਰਦੇਸ਼ਾਂ ਦੇ ਹੇਠ ਵੱਡਾ ਫਲੈਗ ਮਾਰਚ ਕੀਤਾ ਜਾ ਰਿਹਾ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਅਫਸਰ ਵਿਸ਼ੇਸ਼ ਤੌਰ 'ਤੇ ਪਹੁੰਚ ਗਏ ਹਨ। ਬਹੁਤ ਜਲਦੀ ਜੀ ਫਲੈਗ ਮਾਰਚ ਦੀਆਂ ਵੱਡੀਆਂ ਤਿਆਰੀਆਂ ਹੋਣ ਜਾ ਰਹੀਆਂ।
ਅ, ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਪੰਦਰਾਂ ਅਗਸਤ ਦੇ ਮੱਦੇਨਜ਼ਰ ਅਸੀਂ ਡਿਸਟ੍ਰਿਕਟ ਐਸਬੀਐਸ ਨਗਰ ਦੇ ਵਿੱਚ ਅੱਜ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਹਦਾ ਸਾਡਾ ਇਹੀ ਹੈਗਾ ਕਿ ਜਿਹੜਾ ਇਵੈਂਟ ਹੈਗਾ ਬਿਲਕੁਲ ਸ਼ਾਂਤੀਪੂਰਵਕ ਨਿਕਲੇ। ਇਸ ਤੇ ਫਲੈਗ ਮਾਰਚ ਦੇ ਨਾਲ ਨਾਲ ਅਸੀਂ ਕਾਫੀ ਅ, ਸਮੇਂ ਤੋਂ ਜਿਹੜਾ ਹੈਗਾ ਹੋਰ ਵੀ ਐਕਟੀਵਿਟੀਜ਼ ਕਰ ਰਹੇ ਹਾਂ, ਜਿੱਦਾਂ ਕਿ ਕਾਸੋ ਆਪਰੇਸ਼ਨ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ। ਹੋਰ ਜਿੱਦਾਂ ਕਿ ਕੋਈ ਸਰਾਵਾਂ ਦੀ ਚੈਕਿੰਗ ਹੈ, ਹੋਟਲਸ ਦੀ ਚੈਕਿੰਗ ਹੈ, ਜਾਂ ਕੋਈ ਇੱਥੇ ਕੋਈ ਮਤਲਬ ਕੋਈ ਇੱਥਾਂ ਦੇ ਇੱਦਾਂ ਦੇ ਲੋਕੀ ਹੈਗੇ ਆ ਜਿਹੜੇ ਜਿਨ੍ਹਾਂ ਦੇ ਪਹਿਲਾਂ ਕੇਸਿਸ ਹੈਗੇ ਆ, ਉਹਨਾਂ ਦੇ ਉੱਤੇ ਵੀ ਅਸੀਂ ਰੇਡਸ ਕੰਡਕਟ ਕਰ ਰਹੇ ਹਾਂ ਤਾਂ ਕਿ ਜਿਹੜਾ ਇਹ ਜਿਹੜਾ ਇਵੈਂਟ ਹੈ ਉਹ ਪੂਰਾ ਸ਼ਾਂਤੀਪੂਰਵਕ ਨਿਕਲੇ।
ਸਰ, ਜਿੱਦਾਂ ਜਨਤਕ ਥਾਵਾਂ 'ਤੇ ਬੱਸ ਸਟੈਂਡ ਵਗੈਰਾ ਤੇ ਕੋਈ ਲਵਾਰਿਸ ਚੀਜ਼ ਮਿਲਦੀ, ਉਹਨਾਂ ਲਈ ਕੋਈ?
ਅਸੀਂ ਜੀ ਇਸੇ ਲੜੀ ਦੇ ਤਹਿਤ ਅਸੀਂ ਜਿਹੜਾ ਬੱਸ ਸਟੈਂਡ ਦੀ ਵੀ ਚੈਕਿੰਗ ਕਰਵਾਈ ਹੈਗੀ ਹੈ, ਜਿਹੜੀ ਪਾਰਕਿੰਗਸ ਹੈਗੀਆਂ ਨੇ ਉਹਨਾਂ ਦੀਆਂ, ਅਤੇ ਰੇਲਵੇ ਸਟੇਸ਼ਨ 'ਤੇ ਵੀ ਸਾਡੀ ਜਿਹੜੀ ਚੈਕਿੰਗ ਹੈ ਉਹ ਚੱਲਦੀ ਚੱਲਦੀ ਪਈ ਹੈ, ਬਟ ਇਹਦੇ ਵਿੱਚ ਕੋਈ ਵੀ ਇੱਦਾਂ ਦੀ ਕੋਈ ਲਵਾਰਿਸ ਵਸਤੂ ਨਹੀਂ ਮਿਲੀ ਹੈ।
ਉਹ ਸਰ, ਸਪੈਸ਼ਲ ਨਾਕੇ ਵੀ ਚੱਲ ਰਹੇ ਆ ਜ਼ਿਲ੍ਹੇ ਦੇ ਵਿੱਚ?
ਬਿਲਕੁਲ ਜੀ, ਸਾਨੂੰ ਜਿਹੜੀ ਬਾਹਰੋਂ ਵੀ ਫੋਰਸ ਅਲੋਟ ਹੋਈ ਹੈਗੀ ਆ, ਉਹਦੇ ਵਿੱਚ ਸਾਡੀ ਜਿਹੜੀ ਜ਼ਿਲ੍ਹੇ ਦੇ ਆਸ-ਪਾਸ ਜਿਹੜੀਆਂ ਸਾਡੀਆਂ ਹੱਦਾਂ ਹੈਗੀਆਂ, ਉਹਦੇ ਸਾਡੀ ਸਪੈਸ਼ਲ ਨਾਕਾਬੰਦੀ ਚੌਵੀ ਘੰਟੇ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ।
ਸਰ, ਰਾਤ ਨੂੰ ਪੀਸੀਆਰ ਦਾ ਪ੍ਰਬੰਧ ਹੈ ਜੀ?
ਬਿਲਕੁਲ ਜੀ, ਬਿਲਕੁਲ। ਸਿਟੀ ਦੇ ਵਿੱਚ ਜਿਹੜਾ ਰਾਤ ਨੂੰ ਪੀਸੀਆਰ ਦਾ ਪ੍ਰਬੰਧ ਹੈ, ਚਾਹੇ ਉਹ ਨਵਾਂ ਸ਼ਹਿਰ ਹੈ, ਸਬ ਡਿਵੀਜ਼ਨ ਬੰਗਾ ਹੈ ਅਤੇ ਬਲਾਚੌਰ ਹੈ, ਅਤੇ ਪਿੰਡਾਂ ਦੇ ਵਿੱਚ ਵੀ ਜਿਹੜੀ ਸਾਡੀ ਪੈਟਰੋਲਿੰਗ ਹੈ ਉਹ ਚੱਲ ਰਹੀ ਹੈ ਜੀ।
ਜੀ। ਸਾਥੀਓ, ਮਾਨਯੋਗ ਐਸਐਸਪੀ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੇ ਨਾਲ ਵਿਸ਼ੇਸ਼ ਮੁਲਾਕਾਤ ਆਪ ਜੀ ਦੀ ਕਰਵਾਈ ਹੈ ਕਿ ਬਹੁਤ ਵੱਡੇ ਪ੍ਰਬੰਧ ਨੇ। ਜੇ ਪੀਸੀਆਰ ਦੀ ਗੱਲ ਕੀਤੀ ਜਾਵੇ, ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਵੀ ਵੱਡੇ ਪ੍ਰਬੰਧ ਕੀਤੇ ਗਏ ਨੇ। ਪੰਦਰਾਂ ਅਗਸਤ ਦੀ ਜੇ ਗੱਲ ਕਰੀਏ, ਪੰਦਰਾਂ ਅਗਸਤ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਪੁਲਿਸ ਨਵਾਂ ਸ਼ਹਿਰ ਦੀ ਵੱਡੇ ਪ੍ਰਬੰਧ ਕਰਨ ਜਾ ਰਹੀ ਹੈਗੀ ਆ। ਵਿਸ਼ੇਸ਼ ਤੌਰ ਤੇ ਜੇ ਅੱਜ ਦੀ ਗੱਲ ਕੀਤੀ ਜਾਵੇ, ਫਲੈਗ ਮਾਰਚ ਜਿਹੜਾ ਨਵਾਂ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ।
ਆ ਵਜਾ ਦਿਓ ਹੋਰਨ ਮੜੇ ਨਾਲ।
ਫੋਟੋ ਲੈ ਲੈ ਇੱਥੇ ਪਹਿਲਾਂ। ਪੰਜਾਬ ਪੁਲਿਸ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਇੱਥੋਂ ਚਲੀਏ, ਇੱਥੋਂ ਇੱਦਾਂ। ਪਿਆਰੇ ਸਾਥੀਓ, ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਪੰਜਾਬ ਪੁਲਿਸ ਦੇ ਵੱਲੋਂ ਫਲੈਗ ਮਾਰਚ ਵਿਸ਼ੇਸ਼ ਤੌਰ ਤੇ ਪੰਦਰਾਂ ਅਗਸਤ ਨੂੰ ਮੁੱਖ ਰੱਖਦੇ ਹੋਏ ਕੀਤਾ ਜਾ ਰਿਹਾ।
ਪਿਆਰੇ ਸਾਥੀਓ, ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਫਲੈਗ ਮਾਰਚ ਨਵਾਂ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ। ਪੰਜਾਬ ਪੁਲਿਸ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਪੰਜਾਬ ਪੁਲਿਸ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਫਲੈਗ ਮਾਰਚ ਪੰਦਰਾਂ ਅਗਸਤ ਨੂੰ ਮੁੱਖ ਰੱਖਦਿਆਂ ਹੋਇਆਂ ਕੀਤਾ ਜਾ ਰਿਹਾ। ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਐਸਪੀ ਡਾਕਟਰ ਮੁਕੇਸ਼ ਕੁਮਾਰ ਜੀ ਵਿਸ਼ੇਸ਼ ਤੌਰ ਤੇ ਨਾਲ ਨੇ, ਡੀਐਸਪੀ ਸੁਰਿੰਦਰ ਚਾਂਦ ਜੀ, ਐਸਐਚਓ ਸਦਰ ਮਨਜੀਤ ਸਿੰਘ, ਐਸਐਚਓ ਸਿਟੀ ਵੀ ਵਿਸ਼ੇਸ਼ ਤੌਰ ਤੇ ਨਜ਼ਰ ਆ ਰਹੇ ਨੇ ਜੀ। ਐਸਐਚਓ ਔੜ ਨਰੇਸ਼ ਕੁਮਾਰ ਦੀ ਗੱਲ ਕੀਤੀ ਜਾਵੇ, ਉਹ ਵੀ ਵਿਸ਼ੇਸ਼ ਤੌਰ ਤੇ ਨਜ਼ਰ ਆ ਰਹੇ ਨੇ। ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ ਜੀ। ਪੰਦਰਾਂ ਅਗਸਤ ਨੂੰ ਮੁੱਖ ਰੱਖਦਿਆਂ ਹੋਇਆਂ ਵੱਡਾ ਫਲੈਗ ਮਾਰਚ ਜਿਹੜਾ ਹੈਗਾ ਕੀਤਾ ਜਾ ਰਿਹਾ। ਮਾਨਯੋਗ ਐਸਐਸਪੀ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੀ ਦੇਖ ਰੇਖ ਦੇ ਥੱਲੇ ਵੱਡਾ ਫਲੈਗ ਮਾਰਚ ਜਿਹੜਾ ਪੰਜਾਬ ਪੁਲਿਸ ਨਵਾਂ ਸ਼ਹਿਰ ਦੇ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ। ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਵਿਸ਼ੇਸ਼ ਤੌਰ ਤੇ ਵੱਡੇ ਫਲੈਗ ਮਾਰਚ ਦੇ ਵਿੱਚ ਹਾਜ਼ਰ ਹੋਏ। ਵੱਡਾ ਫਲੈਗ ਮਾਰਚ ਦੀ ਜੇ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਐਸਪੀ ਡਾਕਟਰ ਮੁਕੇਸ਼ ਜੀ, ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ, ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਪੰਜਾਬ ਪੁਲਿਸ ਦੇ ਵੱਲੋਂ ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।